Welcome, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜਿਨ੍ਹਾਂ ਨੇ ਕਿ ਪਹਿਲਾਂ ਵੀ ਇਹ ਸੇਵਾ ਨਿਭਾਈ, ਇੱਕ ਵਾਰ ਫੇਰ ਉਹਨਾਂ ਨੂੰ ਮਾਣਯੋਗ ਮਾਇਆਵਤੀ ਜੀ ਵੱਲੋਂ ਪੰਜਾਬ ਦੇ ਯੂਨਿਟ ਦੇ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਉਹ ਕਾਫੀ ਸਰਗਰਮੀ 'ਚ ਨੇ, ਜਿਵੇਂ ਤੁਸੀਂ ਕੱਲ੍ਹ ਪਰਸੋਂ ਦੇਖ ਰਹੇ ਸੀ, ਪੰਜਾਬ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਦੁਆਬੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਸਰਗਰਮੀ ਚੱਲ ਰਹੀ ਹੈ। ਇਸ ਵਕਤ ਉਹ ਸਫ਼ਰ ਦੇ ਵਿੱਚ ਨੇ, ਲੇਕਿਨ ਆਪਣੇ ਪਿਆਰਿਆਂ ਦੇ ਨਾਲ ਰੂਬਰੂ ਹੋਣ ਦੇ ਲਈ ਸਾਡੇ ਨਾਲ ਇੱਕ ਵਾਰ ਫੇਰ ਰੇਡੀਓ ਸਪਾਈਸ ਉਹਨਾਂ ਦਾ ਰਾਬਤਾ ਹੋ ਗਿਆ। ਕਰੀਮਪੁਰੀ ਸਾਹਿਬ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਵੀ, ਤੁਹਾਨੂੰ ਵੀ ਪਰਮਿੰਦਰ ਜੀ।
ਜੀ Karimpuri ਸਾਹਿਬ, ਬੜਾ ਬੜਾ ਹੁਣ ਤੱਕ ਦਾ ਸਫ਼ਰ ਜਿਹੜਾ ਉਹਦੇ ਵਿੱਚ ਬੜੇ ਉਤਰਾਅ ਚੜ੍ਹਾਅ ਦੇਖੇ ਤੁਸੀਂ, ਔਰ ਇਹਨਾਂ ਪੈਂਡਿਆਂ ਦੇ ਵਿੱਚ ਇੱਕ ਬਹੁਤ ਆਮ ਘਰ ਦੇ ਵਿੱਚੋਂ ਉੱਠ ਕੇ ਤੁਸੀਂ ਵੱਖ-ਵੱਖ ਸੂਬਿਆਂ ਦੇ ਵਿੱਚ ਪਾਰਟੀ ਵੱਲੋਂ ਮਿਲੀਆਂ ਡਿਊਟੀਆਂ ਨੂੰ ਬੜੀ ਤਨਦੇਹੀ ਨਾਲ ਹੁਣ ਤੱਕ ਨਿਭਾਇਆ।
Thank.
ਆਪਣੇ ਹੁਣ ਤੱਕ ਦੇ ਰਾਜਨੀਤਿਕ ਸਫ਼ਰ ਨੂੰ ਕਿਵੇਂ ਦੇਖਦੇ ਹੋ?
ਦੇਖੋ ਸਰਦਾਰ ਪਰਮਿੰਦਰ ਸਿੰਘ ਜੀ, ਮੈਂ ਜਦੋਂ ਆਪਣਾ ਸਟੂਡੈਂਟ ਲਾਈਫ ਦੇ ਵਿੱਚ
ਜੀ।
ਕਰੀਬ ਬਤਾਲੀ ਬਤਾਲੀ ਸਾਲ ਪਹਿਲਾਂ ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਜੁਆਇਨ ਕੀਤਾ,
ਅੱਛਾ ਜੀ। ਜੀ।
ਉਸ ਵਕਤ ਕਦੇ ਰਾਜਨੀਤੀ ਸੋਚ ਕੇ ਨਹੀਂ ਜੁਆਇਨ ਕੀਤਾ ਸੀ,
ਕਿਆ ਬਾਤ ਹੈ।
ਕਿਉਂਕਿ ਇਹ ਇੱਕ ਬਦਲਾਅ ਦਾ ਅੰਦੋਲਨ ਸੀ
ਹਾਂਜੀ।
ਜਿਹੜਾ ਹਜ਼ਾਰਾਂ ਸਾਲਾਂ ਦੇ ਅਨਿਆਂ ਅਤਿਆਚਾਰ ਦੇ ਸ਼ਿਕਾਰ ਲੋਕਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਕੇ ਉਸ ਤੋਂ ਮੁਕਤੀ ਦੇ ਲਈ ਤਿਆਰ ਕਰ ਰਿਹਾ ਸੀ।
ਵਾਹ ਜੀ ਵਾਹ।
ਤਾਂ ਸਾਨੂੰ ਲੱਗਿਆ ਕਿ ਬਈ ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਨੇ ਕਹੀ ਸੀ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ,
ਜੀ। ਵਾਹ ਵਾਹ।
ਕਿ ਅਗਰ ਇਸ ਧਰਤੀ ਤੇ ਗੁਰੂ ਸਾਹਿਬ ਦਾ ਏਜੰਡਾ ਕਾਸਟਲੈਸ ਸੁਸਾਇਟੀ, ਜਾਤ ਪਾਤ ਦੇ ਖਾਤਮੇ ਦਾ ਅੰਦੋਲਨ ਅੱਗੇ ਵਧਾਇਆ ਜਾ ਸਕਦਾ, ਤਾਂ ਉਹ ਡਾਕਟਰ ਅੰਬੇਡਕਰ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਜੀ ਦੀ ਲੀਡਰਸ਼ਿਪ 'ਚ ਅੱਗੇ ਵਧਾਇਆ ਜਾ ਸਕਦਾ।
ਜੀ। ਜੀ। ਅੱਛਾ ਜੀ।
ਤੋ ਇਸ ਕਰਕੇ ਅਸੀਂ ਆਪਣੇ ਆਪ ਉਸ ਸੋਚ ਨੂੰ ਸਮਰਪਿਤ ਕੀਤਾ ਜਿਹੜੀ ਏਕ ਪਿਤਾ ਏਕ ਸਕੇ ਹਮ ਬਾਰਕ ਦੀ ਸੋਚ ਹੈ, ਜਿਹੜੀ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਉ ਦੀ ਸੋਚ ਹੈ।
ਜੀ। ਜੀ। ਬਿਲਕੁਲ ਸਹੀ।
ਔਰ ਲਗਾਤਾਰ ਲਗਾਤਾਰ ਅਸੀਂ ਅਣਖ, ਸਵੈਮਾਨ, ਆਤਮ ਨਿਰਭਰਤਾ, ਬਰਾਬਰੀ ਦੇ ਅੰਦੋਲਨ ਦੇ ਲਈ ਅਸੀਂ ਨਿਰੰਤਰ ਜਦੋਜਹਿਦ ਕੀਤੀ ਆ। ਔਰ ਉਹ ਇਹ ਠੀਕ ਹੈ ਕਿ ਭਾਰਤ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਯਤਨਾਂ ਦੇ ਨਾਲ ਲੋਕਤੰਤਰਿਕ ਪ੍ਰਬੰਧ ਸਾਨੂੰ ਮਿਲਿਆ, ਔਰ ਲੋਕਤੰਤਰ ਦੇ ਅੰਦਰ ਅਸੀਂ ਅਗਰ ਪਾਰਟਿਸਪੇਟ ਕਰਾਂਗੇ, ਕਿਉਂਕਿ ਦੁਨੀਆ ਦੇ ਵਿੱਚ ਕਈ ਜਗ੍ਹਾ ਤੋਪਾਂ ਨਾਲ ਬਦਲਾਅ ਹੋਏ ਆ, ਲੇਕਿਨ ਕਾਂਸ਼ੀ ਰਾਮ ਸਾਹਿਬ ਨੇ, ਡਾਕਟਰ ਅੰਬੇਡਕਰ ਸਾਹਿਬ ਨੇ ਭਾਰਤ ਦੀ ਧਰਤੀ ਤੇ ਵੋਟਾਂ ਦਾ ਰਾਹ ਚੁਣਿਆ,
ਜੀ। ਜੀ। ਹੂੰ। ਜੀ ਜੀ
ਲੋਕਤੰਤਰ। ਤੋਂ ਇਸ ਕਰਕੇ ਨਿਰੰਤਰ ਅਸੀਂ ਚਾਲੀ ਬਤਾਲੀ ਸਾਲ ਤੋਂ, ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਮੈਂ ਐਮ ਐਲ ਏ ਵੀ ਬਣਿਆ।
ਜੀ
ਉੱਨੀ ਸੌ ਪਚਾਸੀ ਚ ਮੈਂ ਆਪਣੇ ਪਿੰਡ 'ਚ ਪਾਰਟੀ ਦਾ ਪਿੰਡ ਦੀ ਜਦੋਂ ਇਲੈਕਸ਼ਨ ਵਿਧਾਨ ਸਭਾ ਦੀ ਹੋਈ ਤਾਂ ਮੈਂ ਪੋਲਿੰਗ ਏਜੰਟ ਵੀ ਬਣਿਆ ਉੱਨੀ ਸੌ ਪਚਾਸੀ 'ਚ, ਪਹਿਲੇ ਇਲੈਕਸ਼ਨ 'ਚ।
ਕਿਆ ਬਾਤ ਹੈ, ਅੱਛਾ। ਜੀ।
ਔਰ ਪੋਲਿੰਗ ਏਜੰਟ ਤੋਂ ਲੈ ਕੇ ਦੇਸ਼ ਦੀ ਪਾਰਲੀਮੈਂਟ ਤੱਕ, ਯੂਪੀ ਤੋਂ ਰਾਜ ਸਭਾ 'ਚ ਪਹੁੰਚੇ, ਪੰਜਾਬ 'ਚੋਂ ਵਿਧਾਨ ਸਭਾ 'ਚ ਪਹੁੰਚੇ।
ਹਾਂਜੀ। ਜੀ ਜੀ
ਔਰ ਆਰਗੇਨਾਈਜੇਸ਼ਨ ਦੀ ਜ਼ਿੰਮੇਵਾਰੀ ਜਿਹੜੀ ਆ, ਜਥੇਬੰਦਕ ਜ਼ਿੰਮੇਵਾਰੀ ਜਿੱਥੇ ਵੀ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਨੇ ਸਾਨੂੰ ਸੌਂਪੀ, ਭੈਣ ਮਾਇਆਵਤੀ ਜੀ ਨੇ, ਸਾਹਿਬ ਕਾਂਸ਼ੀ ਰਾਮ ਜੀ ਨੇ, ਉਹਨੂੰ ਇਮਾਨਦਾਰੀ, ਤਨਦੇਹੀ, ਦ੍ਰਿੜਤਾ ਦੇ ਨਾਲ ਨਿਭਾਇਆ, ਕਿਉਂਕਿ ਪ੍ਰਾਇਓਰਟੀ ਰਾਜਨੀਤੀ ਨਹੀਂ ਹੈ।
ਜੀ ਜੀ
ਰਾਜਨੀਤੀ ਰਾਜਨੀਤਿਕ ਲੋਕ ਜਦੋਂ ਉਤਰਾਅ ਨਜ਼ਰ ਆਵੇ ਤਾਂ ਛਾਲਾਂ ਮਾਰ ਜਾਂਦੇ ਆ,
ਬਿਲਕੁਲ ਸਹੀ।
ਲੇਕਿਨ ਲੇਕਿਨ ਵਿਚਾਰਧਾਰਕ ਲੋਕ ਜਿਹੜੇ ਆ ਉਹ ਹਰ ਕਿਸਮ ਦੇ ਉਲਟ ਹਾਲਾਤਾਂ 'ਚ ਵੀ ਹਾਲਾਤਾਂ ਨੂੰ ਬਦਲਣੇ ਨਹੀਂ ਰਹਿੰਦੇ।
ਜੀ। ਅ ਕਰੀਮਪੁਰੀ ਸਾਹਿਬ, ਤੁਸੀਂ ਤੁਸੀਂ ਆਪਣੀ ਗੱਲ ਕੀਤੀ ਵੀ ਰਾਜਨੀਤਿਕ ਮਫਾਦਾਂ ਵਾਲੇ ਲੋਕ ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਤਾਂ ਸੁੱਖ ਨਾਲ ਬਹੁਤ ਜ਼ਿਆਦਾ ਵੱਧ ਗਏ, ਜਿਹੜੇ ਤੁਹਾਡੇ ਨਾਲ ਬਹਿ ਕੇ ਚਾਹਾਂ ਪੀਂਦੇ ਰਹੇ, ਘਰੋਂ ਲਿਆਂਦੀਆਂ ਰੋਟੀਆਂ ਅਚਾਰ ਦੇ ਉੱਤੇ ਰੱਖ ਕੇ ਖਾਂਦੇ ਰਹੇ, ਤੇ ਮੈਨੂੰ ਪਤਾ ਲੱਗਾ ਉਹਨਾਂ ਵਿੱਚੋਂ ਕਈਆਂ ਨੇ ਵੀ ਦਲ ਬਦਲੀ ਦੇ ਵਿੱਚ ਯਕੀਨ ਰੱਖਿਆ, ਪਰ ਪੱਲੇ ਉਹਨਾਂ ਦੇ ਵੀ ਕੱਖ ਨਹੀਂ ਪਿਆ।
ਆਪਾਂ ਅਗਰ ਸਿੱਖ ਤੋਂ ਸੋਈਆ ਉਹ ਵੀ ਆਪਾਂ ਦੇਖਿਆ ਕਿ ਬਈ ਛੋਟੇ ਸਾਹਿਬਜ਼ਾਦਿਆਂ ਨੂੰ ਆਪਾਂ ਹੁਕਮਰਾਨਾਂ ਕੋਲ ਸੌਂਪਿਆ ਸੀ।
ਓਹੋ।
ਇਸ ਕਰਕੇ ਕਿਸੇ ਵੀ ਅੰਦੋਲਨ 'ਚ ਬੇਵਫਾ ਪੈਦਾ ਹੋ ਸਕਦਾ ਹੈ, ਪਰ ਇਤਿਹਾਸ ਕਦੇ ਵੀ ਗੰਗੂ ਨੂੰ ਨਹੀਂ।
ਹੂੰ। ਦੋਸਤੋ, ਗੱਲਬਾਤ ਚੱਲ ਰਹੀ ਹੈ ਅਵਤਾਰ ਸਿੰਘ ਕਰੀਮਪੁਰੀ ਹੋਣਾ ਦੇ ਨਾਲ, ਜਿਹੜੇ ਕਿ B S P ਦੇ ਪ੍ਰੈਜ਼ੀਡੈਂਟ ਨੇ। ਮੈਂ ਯਾਦ ਕਰਾ ਦਿਆਂ ਕਿ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਯੂਨਿਟ ਦੇ ਪ੍ਰਧਾਨ ਬਣਨ ਦਾ ਪਹਿਲਾਂ ਉਹਨਾਂ ਨੂੰ ਮੌਕਾ ਮਿਲਿਆ ਸੀ ਵੀਹ ਸੌ ਚੌਦਾਂ ਤੋਂ ਵੀਹ ਸੌ ਸੋਲਾਂ ਦੇ ਦੌਰਾਨ। ਉਸ ਤੋਂ ਬਾਅਦ ਫਿਰ ਜਿਵੇਂ ਉਹਨਾਂ ਨੇ ਖੁਦ ਵੀ ਜ਼ਿਕਰ ਕੀਤਾ, ਰਾਜ ਸਭਾ ਦੀ ਨੋਮੀਨੇਟਡ ਮੈਂਬਰ ਰਹੇ ਤੇ ਮੈਂਬਰ ਹੋਣ ਦੇ ਨਾਤੇ ਉਹਨਾਂ ਨੇ ਕਾਫੀ ਸਾਰੇ ਮੁੱਦਿਆਂ ਤੇ ਨਜ਼ਰਸਾਨੀ ਕੀਤੀ। ਦੋ ਹਜ਼ਾਰ ਅੱਠ ਨਵੰਬਰ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਚੌਦਾਂ ਤੱਕ ਉਹਨਾਂ ਦਾ ਇਹ ਰਾਜ ਸਭਾ ਦਾ ਮੈਂਬਰਸ਼ਿਪ ਦਾ ਜਿਹੜਾ ਸਫ਼ਰ ਜਾਰੀ ਰਿਹਾ। ਇਸੇ ਸਫ਼ਰ ਨੂੰ ਅੱਗੇ ਵਧਾਉਂਦਿਆਂ ਇੱਕ ਵਾਰ ਫੇਰ ਜਦੋਂ ਜਸਵੀਰ ਸਿੰਘ ਗੜ੍ਹੀ ਹੋਣੀ ਉਹਨਾਂ ਨੂੰ ਅਹੁਦੇ ਤੋਂ ਫਾਰਗ ਕੀਤਾ ਗਿਆ ਤੇ ਫੇਰ ਇਹ ਕਮਾਂਡ ਜਿਹੜੀ ਹੈ ਇੱਕ ਵਾਰ ਫੇਰ ਭਾਜੀ ਕਰੀਮਪੁਰੀ ਸਾਹਿਬ ਉਹਨਾਂ ਦੇ ਕੋਲ ਆ ਗਈ। ਕਰੀਮਪੁਰੀ ਸਾਹਿਬ, ਤੁਹਾਡੀਆਂ ਅੱਜ ਕੱਲ੍ਹ ਸਰਗਰਮੀਆਂ ਕੀ ਨੇ? ਵੀਹ ਸੌ ਚੌਦਾਂ ਦੇ ਮੁਕਾਬਲੇ ਹੋਣ ਵਾਲੀ ਪ੍ਰਧਾਨਗੀ 'ਚ ਫਰਕ ਕੀ ਜਾਪਦਾ ਪੰਜਾਬ ਦੇ ਵਿੱਚ ਘੁੰਮਦਿਆਂ?
ਜਦੋਂ ਤੁਸੀਂ ਵੀਹ ਸੌ ਚੌਦਾਂ ਵਿੱਚ ਪ੍ਰਧਾਨ ਬਣਨ ਦਾ ਮੌਕਾ ਮਿਲਿਆ ਸੀ ਤੁਹਾਨੂੰ, ਉਹਦੇ ਮੁਕਾਬਲੇ ਹੁਣ ਇਸ ਵੇਲੇ ਫਰਕ ਕੀ ਹੈ ਜੀ? ਜੀ ਕਰੀਮਪੁਰੀ ਸਾਹਿਬ।
ਜੀ ਜੀ ਵਿੱਚ ਪ੍ਰੋਬਲਮ ਆ ਗਈ ਮੇਰਾ ਖਿਆਲ। ਹਾਂਜੀ,
ਹਾਂਜੀ, ਨਹੀਂ ਹੁਣ ਤੁਹਾਡੀ ਆਵਾਜ਼ ਠੀਕ ਆ ਰਹੀ ਆ। ਮੈਂ ਜਾਣਨਾ ਚਾਹੁੰਦਾ ਸੀ ਵੀਹ ਸੌ ਚੌਦਾਂ ਦੇ ਵਰ੍ਹੇ 'ਚ ਜਦੋਂ ਤੁਹਾਨੂੰ ਮੁੱਖ ਸੇਵਾਦਾਰ ਚੁਣਿਆ ਗਿਆ, ਉਸ ਤੋਂ ਬਾਅਦ ਇੱਕ ਵਾਰ ਫੇਰ ਹੁਣ ਤੁਹਾਡੇ ਤੇ ਗੁਣਾ ਪਿਆ, ਉਦੋਂ ਦਾ ਤੇ ਹੁਣ ਦੇ ਰਾਜਨੀਤਿਕ ਸਮੀਕਰਨਾਂ ਦਾ ਫਰਕ ਕੀ ਆ?
ਹਾਂ, ਮੈਂ ਦੇਖੋ, ਮੈਂ ਇਹਨੂੰ ਗੁਣਾ ਪਿਆ ਨਹੀਂ ਕਹਿ ਸਕਦਾ, ਕਿਉਂਕਿ ਪਿਛਲੇ ਸਮੇਂ 'ਚ ਜੋ ਸਾਡਾ ਅੰਦੋਲਨ ਜਿਹੜਾ
ਜੀ
ਜਿਨ੍ਹਾਂ ਵੀ ਸਾਥੀਆਂ ਦੇ ਹੱਥਾਂ 'ਚ ਗਿਆ, ਉਹਨਾਂ ਨੇ ਆਪਣੇ ਵੱਲੋਂ ਬਿਹਤਰ ਯਤਨ ਕੀਤੇ ਹੋਣਗੇ। ਮੈਂ ਆਲੋਚਨਾ 'ਚ ਵੀ ਪੈਣਾ ਨਹੀਂ ਚਾਹੁੰਦਾ।
ਜੀ
I always stand for revolution, not for reaction, ਹਨਾ?
ਜੀ, Very well said.
ਤਾਂ ਮੈਂ ਪਰੰਤੂ ਉਹਦਾ ਉਹਦਾ ਉਹ ਉਹ ਐਫਰਟਸ ਕਿੰਨੇ ਵੀ ਕੀਤੇ ਹੋਣ, ਬਟ ਆਊਟਕਮ ਅੱਛਾ ਨਹੀਂ ਹੋਇਆ,
ਹੂੰ ਹੂੰ ਓਕੇ
ਆਊਟਕਮ ਅੱਛਾ ਨਹੀਂ ਰਿਹਾ ਉਹਦਾ। ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਪਾਰਟੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਮਾਇਆਵਤੀ ਜੀ ਨੇ ਇੱਕ ਤਰ੍ਹਾਂ ਨਾਲ ਚੁਣੌਤੀ ਭਰੇ ਹਾਲਾਤਾਂ ਦੇ ਵਿੱਚ ਮੇਰੇ ਤੇ ਭਰੋਸਾ ਪ੍ਰਗਟ ਕੀਤਾ, ਔਰ ਮੈਂ ਪੂਰਾ ਵਿਸ਼ਵਾਸ ਮੈਨੂੰ ਪੂਰਾ ਵਿਸ਼ਵਾਸ ਹੈ, ਆਸ਼ਾਵਾਦੀ ਹੈ ਕਿ ਜਿਸ ਤਰ੍ਹਾਂ ਭੈਣ ਜੀ ਦੇ ਫੈਸਲੇ ਦਾ ਪੰਜਾਬ ਦੀ ਸੰਗਤ ਨੇ ਸਵਾਗਤ ਕੀਤਾ,
ਜੀ ਹੂੰ ਜੀ ਜੀ ਹੂੰ ਹੂੰ
BSP ਦੇ ਵਰਕਰਾਂ ਨੇ, ਆਗੂਆਂ ਨੇ, BSP ਦੇ ਜ਼ਮੀਨ ਤੱਕ ਵੋਟਰਾਂ ਨੇ, ਇਨ ਜਨਰਲ ਪੰਜਾਬੀਆਂ ਨੇ ਜਿਸ ਜਿਸ ਤਰ੍ਹਾਂ ਉਹਨਾਂ ਨੇ ਉਤਸ਼ਾਹਵਰਧਕ ਸਵਾਗਤ ਕੀਤਾ ਹੈ, ਮੈਨੂੰ ਇਹ ਲੱਗਦਾ ਕਿ ਅਸੀਂ ਜਲਦੀ ਹੀ ਬਹੁਜਨ ਸਮਾਜ ਅੰਦੋਲਨ ਨੂੰ ਬੁਲੰਦੀਆਂ ਤੱਕ ਲੈ ਜਾਵਾਂਗੇ।
ਜੀ ਜੀ ਅੱਛਾ, ਮੈਨੂੰ ਇੱਕ ਗੱਲ ਦੱਸੋ, ਜਦੋਂ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਹਾਂ, ਇੱਕ ਸਮਾਂ ਆ ਗਿਆ ਸੀ ਜਦੋਂ ਦੇਸ਼ ਭਰ ਦੇ ਵਿੱਚ ਇਹ ਸੁਨੇਹਾ ਗੂੰਜਣ ਲੱਗਾ ਕਿ ਦਲਿਤ ਦੀ ਬੇਟੀ ਭਾਰਤ ਦੀ ਪ੍ਰਧਾਨ ਮੰਤਰੀ ਵੀ ਹੋ ਸਕਦੀ ਹੈ। ਫਿਰ ਆਖਰਕਾਰ ਸੂਬਾਈ ਪੱਧਰ ਦੇ ਉੱਤੇ ਇਹ ਗੱਲਾਂ ਉਸ ਪੱਧਰ ਦੀਆਂ ਰਹੀਆਂ ਨਹੀਂ, ਵਜ੍ਹਾ ਕੀ ਰਹੀ?
ਦੇਖੋ, ਪ੍ਰਾਈਮ ਮਿਨਿਸਟਰ ਜਿਹੜਾ ਆ ਇਸ ਦੇਸ਼ ਦੇ ਅੰਦਰ, ਉਹ ਤਾਂ ਵੋਟਾਂ ਨਾਲ ਬਣਨਾ।
ਕੋਈ ਸ਼ੱਕ ਨਹੀਂ।
ਅਸੀਂ ਇੱਕ ਸੋਚ ਜਿਹੜੀ ਆ ਉਸ ਜਨਤਾ ਤੱਕ ਲੈ ਕੇ ਜਾ ਰਹੇ ਆ। ਜਦੋਂ ਜਨਤਾ ਸੋਚ ਨੂੰ ਅਪਣਾਉਂਦੀ ਆ ਤਾਂ ਉਹ ਸੋਚ ਵੋਟ 'ਚ ਬਦਲਦੀ ਆ, ਔਰ ਜਦੋਂ ਵੋਟ ਜਿਹੜੀ ਆ ਉਹਦੀ ਬਹੁਤਾਤ ਹੁੰਦੀ ਆ ਤਾਂ ਉਹ ਸੱਤਾ ਵਿੱਚ ਬਦਲਦੀ ਆ।
ਜੀ ਹੂੰ ਜੀ
ਤੋ ਅਸੀਂ ਯਤਨ ਕਰ ਰਹੇ ਕਿ ਪਿੱਛੇ ਜੋ ਵੀ ਕਮੀਆਂ ਕਮਜ਼ੋਰੀਆਂ ਰਹੀਆਂ, ਸੰਭਾਵਨਾਵਾਂ ਜਿਹੜੀਆਂ ਰਹੀਆਂ, ਜੋ ਕਾਂਸ਼ੀ ਰਾਮ ਸਾਹਿਬ ਦਾ ਫਾਰਮੂਲਾ ਅੰਦੋਲਨ ਨੂੰ ਅੱਗੇ ਵਧਾਉਣ ਦਾ, ਉਹ ਕਹਿੰਦੇ N into D into S is equal to change.
ਹੂੰ ਹੂੰ ਜੀ
N stands for need.
ਹੂੰ
ਸਭ ਤੋਂ ਪਹਿਲਾਂ ਅਸੀਂ ਜ਼ਰੂਰਤਮੰਦ ਲੋਕ ਦੇਖਦੇ ਆ ਕਿ ਪਰਿਵਰਤਨ ਜ਼ਰੂਰਤ ਕਿੰਨਿਆਂ ਦੀ ਆ। ਭਾਰਤ ਦੇ ਵਿੱਚ ਪਰਿਵਰਤਨ ਤਾਂ ਸੌ ਚੋਂ ਨੱਬਿਆਂ ਦੀ ਜ਼ਰੂਰਤ ਹੈ।
ਜੀ ਜੀ
N into D and D stands for desire.
but desire is missing.
ਅੱਛਾ।
Transformation ਜ਼ਰੂਰਤ ਸੌ ਚੋਂ ਪਚਾਸੀ ਨੱਬੇ ਦੀ ਆ, ਡਿਜ਼ਾਇਰ ਮਿਸਿੰਗ ਆ।
ਜੀ।
ਤਾਂ ਲੀਡਰਸ਼ਿਪ ਦੀ ਡਿਊਟੀ ਹੈ ਕਿ ਉਹ ਜਾ ਕੇ ਡਿਜ਼ਾਇਰ ਕ੍ਰੀਏਟ ਕਰੇ, ਡਿਵੈਲਪ ਕਰੇ ਔਰ ਫਿਰ S stands for strength and is equal to change, ਬਦਲਾਅ ਹੋਏਗਾ। ਔਰ ਸਾਨੂੰ ਲੱਗਦਾ ਕਿ ਬਈ ਜਿਹੜਾ ਪਿੱਛੇ ਧਰਮ ਦੇ ਆਧਾਰ ਤੇ ਇਸ ਦੇਸ਼ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਸੰਗਤ ਦੇ ਦੇਸ਼ ਭਰ ਵਿੱਚ ਰਿਲੀਜੀਅਸ ਸੈਂਟੀਮੈਂਟਸ ਨੂੰ ਜੋ ਪੋਲੀਟੀਕਲ ਪਰਪਸ ਲਈ ਜੋ ਐਕਸਪਲੋਇਟ ਕੀਤਾ ਗਿਆ, ਉਹਨੇ ਵੀ ਸਾਰੇ ਰਾਜਨੀਤਿਕ ਦਲਾਂ ਦਾ ਨੁਕਸਾਨ ਕੀਤਾ।
ਹੂੰ। ਬਿਲਕੁਲ।
ਜਿਹੜੇ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ ਸੀ, ਉਹਨਾਂ ਦਾ ਸਾਰਿਆਂ ਦਾ ਨੁਕਸਾਨ ਹੋਇਆ।
ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਸੰਗਤ ਨੂੰ ਹੁਣ ਲੋ ਹੋ ਗਈ ਆ, ਆਉਣ ਵਾਲੇ ਸਮੇਂ 'ਚ ਅੱਛੇ ਨਤੀਜੇ ਆਉਣਗੇ।
ਅੱਛਾ ਜੀ, ਮੈਨੂੰ ਇਹ ਵੀ ਦੱਸੋ ਵੀ ਆਪਾਂ ਸਮੇਂ ਦੇ ਹਾਣੀ ਜਿੰਨਾ ਪਹਿਲਾਂ ਬਣ ਸਕੇ ਸੀ, ਤੁਸੀਂ ਹੁਣ ਇਸ ਵੇਲੇ ਕਿੱਥੇ ਦੇਖਦੇ ਹੋ ਕਹਾਣੀ ਨੂੰ? ਕਿਉਂਕਿ ਦੇਸ਼ ਦੇ ਵਿੱਚ ਅੱਜ ਫਿਰਕਾ ਪ੍ਰਸਤੀ ਦੀਆਂ ਤਾਕਤਾਂ ਦਾ ਪਹਿਲਾਂ ਨਾਲੋਂ ਵੱਧ ਬੋਲਬਾਲਾ ਹੋ ਗਿਆ। ਤੁਸੀਂ ਤੇ ਕਾਫੀ ਸ਼ੁਰੂ ਤੋਂ ਇਸ ਅੰਦੋਲਨ ਨੂੰ ਲਾਗਿਓਂ ਦੇਖਦੇ ਹੋ। ਉਹਦੇ ਵਿੱਚ ਮੈਨੂੰ ਇਹ ਜਾਣਨ ਦੀ ਬਹੁਤ ਉਤਸੁਕਤਾ ਆ ਵੀ ਅੱਧਾ ਪੰਜਾਬ ਤਾਂ ਜਹਾਜ਼ ਦੀ ਤਾਕੀ ਨੂੰ ਹੱਥ ਪੈ ਗਿਆ, ਉਹ ਬਾਹਰ ਚਲਾ ਗਿਆ, ਜਿਹਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਵੀ ਸ਼ਾਮਲ ਆ। ਜਿਹੜਾ ਪੰਜਾਬ ਉੱਥੇ ਰਹਿ ਗਿਆ, ਉੱਥੇ ਇਸ ਵੇਲੇ ਦਲਿਤਾਂ ਦੀ ਸਥਿਤੀ ਕੀ ਆ ਤੇ ਉਹ ਸਮੇਂ ਦੇ ਹਾਣੀ ਕਿਵੇਂ ਬਣਨ?
ਦੇਖੋ, ਮੈਂ ਮਹਿਸੂਸ ਇਹ ਕਰਦਾ ਕਿ ਪੰਜਾਬ ਸਭ ਤੋਂ ਬੜੀ ਚੁਣੌਤੀ ਜਿਹੜੀ ਫੇਸ ਕਰ ਰਿਹਾ, ਉਹ ਪੰਜਾਬ ਦੀ ਜ਼ਬਾਨੀ, ਕਿਉਂਕਿ ਕਿਸੇ ਵੀ ਸਟੇਟ, ਕਿਸੇ ਵੀ ਨੇਸ਼ਨ, ਕਿਸੇ ਵੀ ਕੌਮ ਦੀ ਪਹਿਲੀ ਪੂੰਜੀ ਬੈਂਕਾਂ ਵਿੱਚ ਪਿਆ ਧਨ ਨਹੀਂ ਹੁੰਦੀ, ਉਹ ਉਹਦੀ ਜ਼ਬਾਨੀ ਹੁੰਦੀ।
ਹੂੰ। ਕਿਆ ਬਾਤ ਹੈ।
ਔਰ ਸਾਡੇ ਲਈ ਚਿੰਤਾ ਦਾ ਵਿਸ਼ਾ ਇਹ ਹੈ ਕਿ ਸਾਡੀ ਜ਼ਬਾਨੀ ਹੀ ਬਹੁਤ ਕਿਸਮ ਦੇ ਚੈਲੰਜਸ ਨਾਲ ਜੂਝ ਰਹੀ।
ਹੂੰ।
ਸਭ ਤੋਂ ਬੜਾ ਚੈਲੰਜ ਉਹਦੇ ਲਈ ਪੰਜਾਬ ਦੇ ਵਿੱਚ ਡਰੱਗ ਮਾਫੀਏ ਦਾ ਹੈ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਤੇ ਕੋਈ ਵੀ ਸੱਤਾ 'ਚ ਰਹੀ ਪਾਰਟੀ, ਚਾਹੇ ਉਹ ਅਕਾਲੀ ਬੀਜੇਪੀ ਦੀ ਸਰਕਾਰ ਦਸ ਸਾਲ ਰਹੀ ਹੋਏ ਜਾਂ ਉਹ ਕਾਂਗਰਸ ਰਹੀ ਹੋਏ ਜਾਂ ਅੱਜ ਆਮ ਪਾਰਟੀ ਜਿਹੜੀ ਤਿੰਨ ਮਹੀਨੇ 'ਚ ਕਹਿੰਦੀ ਸੀ ਡਰੱਗ ਮਾਫੀਏ ਨੂੰ ਖਤਮ ਕਰ ਦਿਆਂਗੇ, ਕੋਈ ਵੀ ਡਰੱਗ ਮਾਫੀਏ ਦੇ ਨੈਟਵਰਕ ਨੂੰ ਤੋੜ ਨਹੀਂ ਸਕਿਆ।
ਜੀ। ਹੂੰ ਹੂੰ।
ਮਾਫੀਏ ਦੇ ਅੱਡੇ ਬੇਝਿਜਕ ਹੋ ਕੇ ਚੱਲ ਰਹੇ ਆ।
ਜੀ।
ਤੋਂ ਸਭ ਤੋਂ ਪਹਿਲੀ ਚੁਣੌਤੀ ਤਾਂ ਇਹ ਆ, ਅਸੀਂ ਆਪਣੇ ਜਥੇਬੰਦਕ ਢਾਂਚੇ ਨੂੰ ਚੁਸਤ ਦਰੁਸਤ ਬਣਾ ਕੇ, ਅਸੀਂ ਪੰਜਾਬ ਦੀ ਸੰਗਤ ਦਾ ਸਹਿਯੋਗ ਲੈ ਕੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਡਰੱਗ ਮਾਫੀਏ ਤੋਂ ਬਚਾਉਣ ਦਾ ਅੰਦੋਲਨ ਸ਼ੁਰੂ ਕਰਾਂਗੇ।
ਜੀ। ਓਕੇ।
ਦੂਸਰਾ, ਬੇਰੁਜ਼ਗਾਰੀ ਬੜੀ ਚੁਣੌਤੀ ਹੈ, ਕਿਉਂਕਿ ਬੇਰੁਜ਼ਗਾਰੀ ਦੀ ਫਰਸਟ੍ਰੇਸ਼ਨ ਹੀ ਹੈ ਜਿਹੜੀ ਨੌਜਵਾਨਾਂ ਨੂੰ ਔਰ ਮਾਪਿਆਂ ਨੂੰ ਕੰਪੈਲ ਕਰ ਰਹੀ ਆ
ਜੀ।
ਦੇਖੋ, ਮਾਂ ਜਦ ਤੱਕ ਉਹਦਾ ਬੱਚਾ, ਧੀ ਜਾਂ ਪੁੱਤ ਉਹਦੇ ਕੋਲ ਘਰ ਨਾ ਜਾਏ, ਉਹਨੂੰ ਚੈਨ ਨਹੀਂ ਆਉਂਦਾ।
ਕੋਈ ਸ਼ੱਕ ਨਹੀਂ।
ਲੇਕਿਨ ਲੇਕਿਨ ਅਸੀਂ ਅਠਾਰਾਂ ਅਠਾਰਾਂ ਸਾਲ ਦੀਆਂ ਧੀਆਂ ਪਲੱਸ ਟੂ ਕਰਨ ਤੋਂ ਬਾਅਦ, ਅਠਾਰਾਂ ਅਠਾਰਾਂ ਸਾਲ ਦੇ ਪੁੱਤ, ਜਿਹੜੇ ਸ਼ਾਇਦ ਅਜੇ ਤੱਕ ਉਹ ਓਨਾ ਮੈਚੁਰ ਨਹੀਂ ਹੋਏ ਹੁੰਦੇ ਜਿੰਨੀਆਂ ਵੱਡੀਆਂ ਚੁਣੌਤੀਆਂ 'ਚ ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ।
ਬਿਲਕੁਲ। ਹਾਂਜੀ। ਜੀ। ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ।
ਤੋ ਇਹ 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 ਹੁਕਮਰਾਨ ਤੋਂ ਫਰਸਟ੍ਰੇਸ਼ਨ ਦਾ ਆਊਟਕਮ ਆ।
ਜੀ ਜੀ। ਮੈਨੂੰ ਇਹ ਵੀ ਦੱਸੋ ਕਰੀਮਪੁਰੀ ਸਾਹਿਬ, ਇੱਕ ਸਮਾਂ ਸੀ ਜਦੋਂ ਜਦੋਂ ਗੱਠਜੋੜ ਜਿਹੜਾ BSP ਦਾ ਤੇ ਅਕਾਲੀਆਂ ਦਾ ਕਾਫੀ ਦੇਰ ਚੱਲਦਾ ਰਿਹਾ, ਲੋਕਾਂ ਨੂੰ ਬੜੀ ਉਮੀਦ ਸੀ ਕਿ ਇਹ ਜੋੜ ਸ਼ਾਇਦ ਫੈਵੀਕੋਲ ਵਾਲਾ ਜੋੜ ਆ, ਪਰ ਉਹ ਫੈਵੀਕੋਲ ਵਾਲਾ ਜੋੜ ਬਣਿਆ ਨਹੀਂ।
ਐਮਪਲੋਇਮੈਂਟ। ਹਾਂ,
ਅਕਾਲੀਆਂ ਨੂੰ ਕੋਈ ਉਲਾਂਭਾ ਦੇਣਾ ਚਾਹੁੰਦੇ ਹੋ?
ਨਹੀਂ, ਮੈਂ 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 ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਜਦੋਂ ਅਸੀਂ ਕੋਈ ਵੀ ਕਦਮ ਚੁੱਕੀਏ ਰਾਜਨੀਤੀ 'ਚ, ਉਹਦੇ ਵਿੱਚ ਨੈਤਿਕਤਾ ਦਾ ਹੋਣਾ ਲਾਜ਼ਮੀ ਹੁੰਦਾ ਹੈ।
ਜੀ। ਯੈਸ।
ਅਗਰ ਨੈਤਿਕਤਾ ਨਹੀਂ ਤਾਂ ਤੁਹਾਡੇ ਹਰ ਕਦਮ ਜਿਹੜੇ ਆ ਚੁੱਕੇ ਹੋਏ ਫੇਲ ਹੋ ਸਕਦੇ।
ਜੀ ਜੀ।
ਤੋ ਮੈਂ ਆਪਣੇ ਸਾਥੀਆਂ ਨੂੰ ਵੀ ਔਰ ਬਾਕੀ ਵੀ ਸਾਰਿਆਂ ਨੂੰ ਇਹ ਕਹਿਣਾ ਹੁੰਦਾ ਕਿ ਕਿਸੇ ਵੀ ਅੰਦੋਲਨ ਦਾ ਲੀਡਰ ਸਰੀਰਕ ਤੌਰ ਤੇ ਮਰ ਜਾਏ
ਹੂੰ।
ਤਾਂ ਅੰਦੋਲਨ ਨੂੰ ਫਾਇਦਾ ਹੁੰਦਾ, ਜਨਤਾ ਦੀ ਹਮਦਰਦੀ ਜੁੜਦੀ ਆ।
ਓਕੇ।
ਲੇਕਿਨ ਲੀਡਰ ਨੈਤਿਕ ਤੌਰ ਤੇ ਮਰ ਜਾਏ,
ਜੀ।
ਉਹ ਅੰਦੋਲਨ ਦੇ ਪਤਨ ਦਾ ਕਾਰਨ ਬਣਦਾ।
ਕੋਈ ਸ਼ੱਕ ਨਹੀਂ।
ਤੋ ਅਕਾਲੀ ਲੀਡਰਸ਼ਿਪ ਦਾ ਵੀ ਪਿਛਲੇ ਸਮੇਂ 'ਚ ਜੋ ਨੈਤਿਕ ਪਤਨ ਹੋਇਆ,
ਹੂੰ ਹੂੰ।
ਉਹ ਤਾਂ ਖੁਦ ਹੀ ਵਿਚਾਰੇ ਖੜਨ ਜੋਗੇ ਨਹੀਂ ਸੀ, ਉਹ ਆਪਣੇ ਅਲਾਇੰਸ ਪਾਰਟਨਰ ਨੂੰ ਕਿਆ ਕਰਦੇ ਹੋ। ਔਰ ਦੂਸਰਾ ਇਹ
ਫਿਰ ਤੁਸੀਂ ਕਿਸੇ ਤੁਸੀਂ ਕਿਸੇ ਹੋਰ ਪਾਰਟੀ ਨਾਲ ਵੀ ਗੱਠਜੋੜ ਨਹੀਂ ਨਾ ਕੀਤਾ। ਮੈਨੂੰ ਇੰਜ ਲੱਗਿਆ ਸੀ ਵਿਚਾਲੇ ਜੇ ਵੀ ਸ਼ਾਇਦ ਤੁਹਾਡੀ ਕਾਂਗਰਸ ਨਾਲ ਕਿਤੇ ਨੇੜਤਾ ਬਣ ਜਾਊਗੀ, ਪਰ ਪਾਰਟੀਆਂ ਦੇ ਨਾਲ ਰਲ ਕੇ ਕੋਈ ਸਾਂਝੀ ਸਹਿਮਤੀ ਕਿਸੇ ਵੀ ਹੋਰ ਪਾਰਟੀ ਨਾਲ ਨਾ ਬਣ ਸਕਣਾ, ਇਹਦੇ ਪਿੱਛੇ ਕਾਰਨ ਕੀ ਰਿਹਾ?
ਦੇਖੋ, ਮੈਂ ਕਾਂਗਰਸ ਪਾਰਟੀ ਨੂੰ ਤੁਹਾਨੂੰ ਕਾਂਗਰਸ ਦਾ ਇਤਿਹਾਸ ਦੱਸਦਾ।
ਓਕੇ।
ਕਾਂਗਰਸ, ਬੀਜੇਪੀ, ਅਕਾਲੀ, ਜਿੰਨੇ ਵੀ ਸਾਮੰਤਵਾਦੀ, ਫਿਊਡਲਿਜ਼ਮ, ਕੈਪੀਟਲਿਜ਼ਮ, ਮਨੋਇਜ਼ਮ, ਜਿੰਨੇ ਵੀ ਇਸ ਥਾਟ ਨੂੰ ਪ੍ਰਮੋਟ ਕਰਨ ਵਾਲੇ ਰਾਜਨੀਤਿਕ ਦਲ ਹੈ,
ਹੂੰ। okay.
they are not interested for participation of power depressed classes ਦੀ ਜਿਹੜੀ ਆ,
ਜੀ ਜੀ।
ਉਹ ਉਹਨਾਂ ਨੂੰ ਆਈਸੋਲੇਸ਼ਨ 'ਚ ਰੱਖਣਾ ਚਾਹੁੰਦੇ ਆ ਔਰ ਖਾਸ ਕਰਕੇ ਪੋਲੀਟੀਕਲੀ ਐਲੀਮੀਨੇਸ਼ਨ ਉਹਨਾਂ ਦਾ ਕਰਨਾ ਚਾਹੁੰਦੇ ਆ। ਫਾਰ ਐਗਜ਼ਾਮਪਲ, ਬਹੁਜਨ ਸਮਾਜ ਪਾਰਟੀ ਨੇ ਰਾਜਸਥਾਨ 'ਚ ਸਾਡੇ ਛੇ ਐਮ ਐਲ ਏ ਸੀ ਔਰ ਛੇਆਂ ਨਾਲ ਸਰਕਾਰ ਬਣਦੀ ਸੀ।
ਹੂੰ ਬਿਲਕੁਲ।
ਅਸੀਂ ਅਸ਼ੋਕ ਗਹਿਲੋਤ ਮੁੱਖ ਮੰਤਰੀ ਜੀ ਨੂੰ ਬੀਜੇਪੀ ਨੂੰ ਬਾਹਰ ਰੱਖਣ ਲਈ ਸਮਰਥਨ ਦਿੱਤਾ,
ਹਾਂਜੀ। ਹਾਂ ਹਾਂ।
ਲੇਕਿਨ ਕਾਂਗਰਸ ਨੇ ਛੇ ਦੇ ਛੇ ਕਾਂਗਰਸ ਜੁਆਇਨ ਕਰਾ ਲਏ।
ਜੀ।
ਇਹ ਇਮਾਨਦਾਰੀ ਨਹੀਂ, ਇਹ ਬੇਈਮਾਨੀ ਹੈ। ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਅਸੀਂ ਕਮਲਨਾਥ ਮੁੱਖ ਮੰਤਰੀ ਬਣਾਉਣ ਲਈ ਬੀਜੇਪੀ ਨੂੰ ਬਾਹਰ ਰੱਖਣ ਲਈ ਸਮਰਥਨ ਕੀਤਾ, ਉਹਨੇ ਸਾਡੇ ਐਮਐਲਏ ਉੱਥੇ ਵੀ ਜੁਆਇਨ ਕਰਾ ਲਏ।
ਜੀ। ਓਕੇ।
ਅਸੀਂ ਕਰਨਾਟਕਾ 'ਚ ਕੀਤਾ, ਉਹਨਾਂ ਨੇ ਉੱਥੇ ਵੀ ਕਰਵਾ ਲਏ।
ਜੀ।
ਅਸੀਂ ਬਿਹਾਰ 'ਚ ਕੀਤਾ, ਲਾਲੂ ਪ੍ਰਸਾਦ ਦਾ ਸਮਰਥਨ ਉਹਨੇ ਵੀ ਜੁਆਇਨ ਕਰਾ ਲਏ।
ਹੂੰ।
ਤੋ ਇਹ ਪਾਰਟਿਸਪੇਸ਼ਨ ਲਈ ਕਦੀ ਸਟੈਂਡ ਨਹੀਂ ਕਰਦੇ, ਇਹ ਐਲੀਮੀਨੇਸ਼ਨ ਲਈ ਸਟੈਂਡ ਕਰਦੇ।
ਓਕੇ।
ਇਸ ਕਰਕੇ ਇਹਨਾਂ ਇਹਨਾਂ ਦੀ ਇੰਟੈਂਸ਼ਨ ਜਿਹੜੀ ਆ, ਇੰਟੈਂਸ਼ਨ ਕਿ ਜਿਹੜਾ ਨਿਓਟਿਆਂ, ਨਿਪੱਤਿਆਂ, ਨਿਧਰਿਆਂ, ਨਿਆਸਰਿਆਂ ਦਾ ਅੰਦੋਲਨ ਖੜਾ ਹੋਇਆ, ਇਹਨਾਂ ਦੀ ਇੰਟੈਂਸ਼ਨ ਉਹਦਾ ਐਲੀਮੀਨੇਸ਼ਨ ਆ, ਨਾ ਕਿ ਪਾਰਟਿਸਪੇਸ਼ਨ ਆ।
ਜੀ। ਜੀ।
ਤੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਇਹਨਾਂ ਤੋਂ ਡਿਸਟੈਂਸ ਬਣਾ ਕੇ ਚੱਲਦੀ ਆ ਔਰ ਸਾਵਧਾਨੀ ਨਾਲ, ਤਾਂ ਕਿ ਇਹ ਐਲੀਮੀਨੇਸ਼ਨ ਦੇ ਏਜੰਡੇ ਨੂੰ ਫਿਰ ਲਾਗੂ ਨਾ ਕਰ ਸਕਣ।
ਕੋਈ ਸ਼ੱਕ ਨਹੀਂ। ਕਰੀਮਪੁਰੀ ਸਾਹਿਬ, ਜਿਹੜੇ ਰਿਜ਼ਰਵ ਹਲਕਿਆਂ ਤੋਂ ਆਪਣੇ ਐਮਐਲਏ ਚੁਣੇ ਗਏ, ਚਾਹੇ ਕਿਸੇ ਵੀ ਰਵਾਇਤੀ ਪਾਰਟੀ ਵੱਲੋਂ ਚੁਣੇ ਗਏ, ਉਹਨਾਂ ਤੋਂ ਅੱਗੇ ਕੋਈ ਉਮੀਦ ਰੱਖੀਏ ਜਾਂ BSP ਆਪਣੀ ਕੋਈ ਸਟ੍ਰੈਟਜੀ ਚੇਂਜ ਕਰ ਸਕਦੀ ਹੈ ਜਿਹਦੇ ਨਾਲ ਆਉਂਦੇ ਸਮਿਆਂ 'ਚ ਰਾਜ ਸੱਤਾ ਦੇ ਵਿੱਚ ਹਿੱਸੇਦਾਰੀ ਹੋਏਗੀ ਤੁਹਾਡੀ?
ਦੇਖੋ, ਜਿਹੜੇ ਰਿਜ਼ਰਵ ਸੀਟਾਂ ਤੋਂ ਚੁਣ ਕੇ ਆਉਂਦੇ ਆ, ਬਾਬਾ ਸਾਹਿਬ ਨੇ ਉਹਨਾਂ ਲਈ ਬਹੁਤ ਕੁਝ ਬਹੁਤ ਅੱਛੇ ਸ਼ਬਦਾਂ 'ਚ ਸਾਹਿਬ ਕਾਂਸ਼ੀ ਰਾਮ ਨੇ ਵੀ ਕਿਹਾ ਸੀ ਕਿ ਉਹ ਦੂਸਰੇ ਰਾਜਨੀਤਿਕ ਦਲਾਂ 'ਚ, ਬਾਬਾ ਸਾਹਿਬ ਨੇ ਕਿਹਾ, ਅੰਬੇਡਕਰ ਸਾਹਿਬ ਨੇ, ਕਿ अन्य राजनीतिक दलों में हमारे लोग एक पूंछ की तरह है जो लंबी हो सकती है पर ताकतवर नहीं।
ਜੀ। ਹੂੰ। ਓ ਹੋ ਹੋ ਹੋ।
ਪੂਛ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਵੀ ਹੋ ਸਕਦੀ ਹੈ, ਪਰ ਕੂਸ਼ ਪੂਛ ਜਿਹੜੀ ਹੈ ਸ਼ੰਭੂ ਤੋਂ ਲੈ ਕੇ ਬਾਗੇ ਤੱਕ ਵੀ ਹੋ ਸਕਦੀ ਹੈ, ਪਰ ਉਹ ਤਾਕਤਵਰ ਨਹੀਂ ਹੋ ਸਕਦੀ।
ਇੰਟਰਸਟਿੰਗ।
ਪਾਵਰਲੈਸ ਟੇਲ ਹੁੰਦੇ ਆ ਇਹ। ਇਹ ਕੁਝ ਸਮਾਜ ਦਾ ਸਵਾਰ ਨਹੀਂ ਸਕਦੇ।
ਹੂੰ।
ਇਹ ਰਾਜਨੀਤਿਕ ਬੰਧੂਆ ਮਜ਼ਦੂਰ ਹੁੰਦੇ ਔਰ ਆਪਣੇ ਮਾਲਕ ਦੀ ਭਾਸ਼ਾ ਇਹਨਾਂ ਨੇ ਬੋਲਣੀ ਹੁੰਦੀ ਹੈ
ਹੂੰ।
ਔਰ ਇਹ ਸਿਰਫ ਸਮਾਜ ਦਾ ਸ਼ਿਕਾਰ ਖੇਡਣ ਦੇ ਲਈ ਸ਼ਿਕਾਰੀ ਇਹਨਾਂ ਦਾ ਇਸਤੇਮਾਲ ਕਰਦਾ।
ਬਿਲਕੁਲ, ਬਿਲਕੁਲ।
ਇਸ ਕਰਕੇ ਮੈਂ ਨਹੀਂ ਸਮਝਦਾ ਕਿ ਉਹਨਾਂ ਤੋਂ ਕੋਈ ਉਮੀਦ ਆ, ਪਰੰਤੂ ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਇੱਕ ਅੰਦੋਲਨ,
ਓਕੇ।
ਉਹ ਇੱਕ ਅੰਦੋਲਨ ਆ ਔਰ ਅੰਦੋਲਨ ਆਪਣਾ ਹਮੇਸ਼ਾ ਪ੍ਰਭਾਵ ਛੱਡਦਾ। ਅੰਦੋਲਨ ਸੱਤਾ ਵਿੱਚ ਬਦਲਣੇ ਨੂੰ ਕਈ ਵਾਰੀ ਸਮਾਂ ਲੱਗ ਜਾਂਦਾ। ਕੋਈ ਸਮਾਂ ਸੀ ਜਦੋਂ ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ ਕਿ ਦੇਸ਼ ਦੇ ਪੰਜ ਬੜੇ ਅਹੁਦੇ ਆ, ਪੰਜਾਂ ਦੇ ਉੱਪਰ ਇੱਕੋ ਹੀ ਜਾਤੀ ਕਾਬਜ। ਮੈਂ ਹੁਣ ਉਹਦਾ ਨਾਮ ਨਾਮ ਵੀ ਲਵਾਂ, ਤੁਸੀਂ ਵੀ ਸਮਝ ਗਏ।
ਹੂੰ। ਅੱਛਾ, ਮੈਂ ਸਮਝ ਗਿਆ ਜੀ।
ਲੇਕਿਨ ਲੇਕਿਨ ਕਾਂਸ਼ੀ ਰਾਮ ਸਾਹਿਬ ਦੇ ਅੰਦੋਲਨ ਦਾ ਕਰਿਸ਼ਮਾ ਹੈ ਕਿ ਅੱਜ ਉਹ ਪੰਜਾਂ ਚੋਂ ਬਹੁਤੇ ਘਰ ਉਹਨਾਂ ਤੋਂ ਖਾਲੀ ਕਰਾਏ ਗਏ। ਉਹ ਚਾਹੇ ਉਹਨਾਂ ਨੂੰ ਵਿੰਗੇ ਟੇਢੇ ਢੰਗ ਨਾਲ ਖੁਦ ਹੀ ਫੈਸਲਾ ਕਰਨਾ ਪਿਆ, ਪਰ ਉਹ ਪੰਜ ਦੇ ਪੰਜ ਇੱਕ ਜਾਤੀ ਚੋਂ ਨਹੀਂ ਹੈ, ਉਹ ਅਲੱਗ-ਅਲੱਗ ਜਾਤੀਆਂ ਚੋਂ ਉਹਨਾਂ ਨੂੰ ਚੁਣ ਕੇ ਲਿਆਣੇ ਪਏ। ਤਾਂ ਮੇਰਾ ਕਹਿਣ ਦਾ ਭਾਵ ਇਹ ਆ ਕਿ ਅੰਦੋਲਨ ਕਾਂਸ਼ੀ ਰਾਮ ਸਾਹਿਬ ਦੇ ਅੰਦੋਲਨ ਦਾ ਬੜਾ ਵੱਡਾ ਇੰਪੈਕਟ ਹੋਇਆ, ਸਾਹਿਬ ਕਾਂਸ਼ੀ ਰਾਮ ਦਾ, ਭੈਣ ਮਾਇਆਵਤੀ ਜੀ ਦਾ।
ਬਿਲਕੁਲ।
ਦੇਸ਼ ਦੇ ਅੰਦਰ ਚਾਰ ਵਾਰ ਮੁੱਖ ਮੰਤਰੀ ਉੱਤਰ ਪ੍ਰਦੇਸ਼ ਚੋਂ ਭੈਣ ਮਾਇਆਵਤੀ ਜੀ ਬਣੇ।
ਹੂੰ ਹੂੰ
ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਜਿਉਂ-ਜਿਉਂ ਸਮਾਜ ਜਾਗਰੂਕ ਹੋ ਰਿਹਾ ਕਿ ਸਾਨੂੰ ਆਪਣੇ ਰਿਲੀਜੀਅਸ ਧਾਰਮਿਕ ਆਸਥਾ ਜਿਹੜੀ ਆ ਉਹਦਾ ਸ਼ਿਕਾਰ ਰਾਜਨੀਤਿਕ ਲੋਕਾਂ ਨੂੰ ਖੇਡਣ ਨਹੀਂ ਦੇਣਾ,
ਜਿਹੜਾ ਹੁਣ ਇੰਟਰਨਲ ਸਟਰਕਚਰ ਆ ਜੀ ਪੰਜਾਬ ਦਾ, ਜੇ ਵਾਪਸ ਜੀ ਜੇ ਵਾਪਸ ਰਾਜਨੀਤਿਕ ਸਮੀਕਰਨਾਂ ਤੇ ਆਈਏ, ਪੰਜਾਬ ਦੇ ਵਿੱਚ B S P ਦੀ ਇਸ ਵਕਤ ਹਾਲਤ ਕੀ ਹੈ?
ਜਿਉਂ-ਜਿਉਂ ਉਹ ਤਿਆਰ ਹੋ ਰਹੇ ਆ।
ਜਿਹੜੇ ਜਿਹੜਾ ਕਾਡਰ ਗਰਾਊਂਡ ਲੈਵਲ ਦੇ ਉੱਤੇ ਵਲੰਟੀਅਰਸ ਕੰਮ ਕਰਦੇ ਸੀ, ਸਾਈਕਲਾਂ ਤੇ ਆਲ ਦਾ ਵੇ ਜਾਂਦੇ, ਬਾਬੂ ਕਾਂਸ਼ੀ ਰਾਮ ਜੀ ਸੰਘਰਸ਼ ਕਰੋ ਹਮ ਤੁਹਾਰੇ ਸਾਥ ਹੈਂ, ਜਦੋਂ ਡੀ ਐਸ ਫੋਰ ਹੁੰਦੀ ਸੀ, ਦਲਿਤ ਸੋਸ਼ਲ ਸੰਘਰਸ਼ ਕਮੇਟੀ, ਲੇਕਿਨ ਹੁਣ ਹਾਲਾਤ ਬਦਲ ਗਏ ਜੀ। ਅੱਜ ਅਸੀਂ ਕਿੱਥੇ ਖੜੇ ਹਾਂ?
ਦੇਖੋ ਦੇਖੋ ਮੈਂ ਮੈਂ ਪੰਜਾਬੀਆਂ ਦਾ, ਸੰਗਤ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਚਾਹੇ ਮੈਨੂੰ ਬਾਰਾਂ ਸਾਲ ਬਾਅਦ ਭੈਣ ਜੀ ਨੇ ਪੰਜਾਬ ਮੁੜ ਕੇ ਭੇਜਿਆ।
ਜੀ। ਓਕੇ।
ਮੈਂ ਤੁਹਾਨੂੰ ਕਿਹਾ ਕਿ ਜਿਹੜਾ B S P ਦਾ ਕੋਈ ਨੁਕਸਾਨ ਹੋਇਆ ਸੀ, ਪਿਛਲੀ ਪੰਜ ਤਰੀਕ ਨੂੰ, ਪੰਜ ਤਰੀਕ ਰਾਤ ਨੂੰ ਭੈਣ ਜੀ ਨੇ ਫੈਸਲਾ ਕੀਤਾ ਹੈ ਸੱਤ ਵਜੇ ਦੇ ਕਰੀਬ ਸ਼ਾਮ ਨੂੰ, ਔਰ ਇੱਕ ਮਹੀਨਾ ਅੱਜ ਹੋਣਾ ਸ਼ਾਮ ਨੂੰ।
ਹੂੰ ਹੂੰ ਜੀ।
ਪੰਜ ਤਰੀਕ ਸ਼ਾਮ ਨੂੰ ਜਦੋਂ ਫੈਸਲਾ ਕੀਤਾ, ਬਹੁਜਨ ਸਮਾਜ ਪਾਰਟੀ ਆਪਣੇ ਨੁਕਸਾਨ ਦਾ ਸੱਠ ਸੱਤਰ ਪਰਸੈਂਟ ਤਾਂ ਉਹਨਾਂ ਦੀ ਇੱਕ ਚਿੱਠੀ ਨਾਲ ਹੀ ਰਿਕਵਰ ਕਰ ਗਈ, ਇੱਕ ਪੱਤਰ ਜਾਰੀ ਨਾਲ।
ਓਕੇ।
ਔਰ ਬਾਕੀ ਜੋ ਕਿਤੇ ਕੋਈ ਨੁਕਸਾਨ ਹੈਗਾ ਸੀਗਾ ਉਹਨੂੰ ਅਸੀਂ ਰਿਕਵਰ ਕਰਨ 'ਚ ਲੱਗੇ ਹੋਏ ਆ। ਔਰ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਆ ਉਹ ਦੱਸਦਾ ਆ ਕਿ ਬਈ ਆਉਣ ਵਾਲੇ ਸਮੇਂ 'ਚ ਇਹ ਚਾਰੇ ਦਲ ਜਿਹੜੇ ਆ, ਕਾਂਗਰਸ, ਬੀਜੇਪੀ, ਅਕਾਲੀ, ਇਹਨਾਂ ਨੂੰ ਪਹਿਲਾਂ ਅਜਮਾ ਚੁੱਕੇ ਆ ਸੰਗਤ।
ਜੀ। ਜੀ। ਓਕੇ ਓਕੇ
ਔਰ ਆਪ ਜਿਹੜੀ ਆਮ ਦੇ ਨਾਂ ਤੇ ਆਈ ਸੀ, ਆਪ ਆਮ ਆਦਮੀ ਦੇ ਨਾਂ ਤੇ, ਆਪ ਵੀ ਉਹ ਤਿੰਨਾਂ ਵਾਲੇ ਪਾਪ ਡਟ ਕੇ ਕਰ ਰਹੀ ਹੈ, ਉਹੀ ਪਾਪ।
ਜੀ। ਮੈਨੂੰ ਮੈਨੂੰ ਇਹ ਸਮਝਾਉਣ ਦੀ ਮੈਨੂੰ ਇਹ ਜੀ।
ਉਹ ਇਹ ਚਾਰੇ ਧਿਰਾਂ ਨੂੰ ਚਾਰੇ ਧਿਰਾਂ ਨੂੰ ਅਜਮਾਨ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਇੱਕ ਨਵਾਂ ਪੰਜਾਬ ਉਸਾਰਨ ਦੇ ਲਈ, ਮੈਂ ਤੁਹਾਨੂੰ ਕਿਹਾ ਨਸ਼ਾ, ਬੇਰੁਜ਼ਗਾਰੀ ਔਰ ਪੰਜਾਬ ਦੀ ਜਰਜਰ ਹੋ ਚੁੱਕੀ ਆਰਥਿਕਤਾ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਬੜੀ ਚੁਣੌਤੀ, ਇਹ ਸਾਰੇ ਮੁੱਦੇ, ਪੰਜਾਬ ਦੀ ਤਰੱਕੀ, ਵਿਕਾਸ, ਇਹ ਸਭ ਮੁੱਦੇ ਲੈ ਕੇ ਬਹੁਜਨ ਸਮਾਜ ਪਾਰਟੀ ਚੱਲੂਗੀ, ਸਰਬੱਤ ਦੇ ਭਲੇ ਦਾ ਏਜੰਡਾ ਲੈ ਕੇ ਚੱਲੂਗੀ।
ਜੀ। ਹੂੰ ਹੂੰ
ਔਰ ਮੇਰਾ ਵਿਸ਼ਵਾਸ ਹੈ ਕਿ ਬਹੁਜਨ ਸਮਾਜ ਪਾਰਟੀ ਦੋ ਹਜ਼ਾਰ ਸਤਾਈ ਚ ਇੱਕ ਬਦਲਦਾ ਰੂਪ ਅਖਤਿਆਰ ਕਰੂ।
ਜੀ। ਨਹੀਂ, ਮੁੱਦੇ ਤੁਹਾਡੇ ਠੀਕ ਆ, ਪਰ ਜਦੋਂ ਵੋਟ ਬੈਂਕ ਦੀ ਗੱਲ ਆਉਂਦੀ ਆ, ਜਿਹੜੇ ਇਲਾਕੇ 'ਚ ਤੁਹਾਡੀ ਗੱਡੀ ਇਸ ਵੇਲੇ ਜਾ ਰਹੀ ਸੜਕ ਤੇ, ਇਸ ਇਲਾਕੇ ਦੇ ਵਿੱਚ ਸਭ ਤੋਂ ਵੱਡਾ ਵੋਟ ਬੈਂਕ ਦਲਿਤ ਭਾਈਚਾਰੇ ਦਾ, ਜਿਹੜਾ ਕਿ ਚੰਨੀ ਸਾਹਿਬ ਹਥਿਆ ਕੇ ਲੈ ਜਾਂਦੇ ਆ, ਉਹ B S P ਕਿਵੇਂ ਹਥਿਆ ਲਊਗੀ ਉਹਨਾਂ ਤੋਂ?
ਨਹੀਂ, ਦੇਖੋ, ਮੈਂ ਉਹਦਾ ਕ੍ਰੈਡਿਟ ਚੰਨੀ ਜੀ ਨੂੰ ਨਹੀਂ ਦਿੰਦਾ, ਉਹ ਮੈਂ ਕਹਿੰਦਾ ਕਿ ਸਾਡੀ ਕੋਈ ਆਰਗੇਨਾਈਜੇਸ਼ਨਲ ਕਮੀਆਂ ਹੋਣਗੀਆਂ, ਉਹਨੂੰ ਅਸੀਂ ਦੂਰ ਕਰਾਂਗੇ। ਔਰ ਮੇਰਾ ਵਿਸ਼ਵਾਸ ਹੈ ਕਿ ਜਨਤਾ ਬਹੁਜਨ ਸਮਾਜ ਪਾਰਟੀ ਵੱਲ ਆਊਗੀ।
ਓਕੇ
ਬਹੁਜਨ ਸਮਾਜ ਪਾਰਟੀ ਹੀ ਪੰਜਾਬ ਦੇ ਭਵਿੱਖ ਦਾ, ਨਵੇਂ ਪੰਜਾਬ ਦਾ ਨਿਰਮਾਣ ਕਰੂਗੀ।
ਜੀ।
ਔਰ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਡਰੱਗ ਮਾਫੀਆ, ਸੈਂਡ ਮਾਫੀਆ ਔਰ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਹੋਰ ਅਨਿਆਂ, ਅਤਿਆਚਾਰ ਦਾ ਮਾਹੌਲ, ਲੁੱਟਾਂ ਖੋਹਾਂ ਦਾ, ਇਸ ਘੋਰ ਸੰਕਟ ਚੋਂ ਕਿਸਾਨੀ ਦੇ ਉੱਪਰ ਜੋ ਡੰਡਾ ਚੱਲ ਰਿਹਾ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ, ਕਿਰਤੀ ਕਾਮਿਆਂ ਨੂੰ ਅਤਿਆਚਾਰ ਇੰਨਾ ਹੋ ਰਿਹਾ ਕਿ ਘਰਾਂ ਵਿੱਚ ਵੜ ਵੜ ਕੇ ਉਹਨਾਂ ਦਾ ਸ਼ੋਸ਼ਣ ਹੋ ਰਿਹਾ।
ਹੂੰ ਹੂੰ ਜੀ
ਤੋ ਇਹ ਸਭ ਕੁਝ ਜਿਹੜਾ ਇਸ ਘੋਰ ਸੰਕਟ ਚੋਂ ਸਿਰਫ ਬਹੁਜਨ ਸਮਾਜ ਪਾਰਟੀ ਹੀ ਪੰਜਾਬ ਚੋਂ ਕੱਢ ਸਕਦੀ ਪੰਜਾਬ ਨੂੰ। ਔਰ ਸਾਡਾ ਤਾਂ ਸਮੂਹ ਪੰਜਾਬੀਆਂ ਨੂੰ ਇਹੋ ਹੀ ਸੱਦਾ ਕਿ ਆਓ ਮਿਲ ਕੇ ਇੱਕ ਸਾਂਝਾ ਅੰਦੋਲਨ ਉਸਾਰੀਏ ਔਰ ਨਵਾਂ ਪੰਜਾਬ ਬਣਾਈਏ।
ਜੀ ਜੀ। ਕਰੀਮਪੁਰੀ ਸਾਹਿਬ, ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਇਸ ਵਕਤ ਤੁਹਾਡੀ ਇਸ ਗੱਲਬਾਤ ਨੂੰ ਸੁਣ ਰਹੇ, ਅੱਗੋਂ ਵੀ ਸੁਣਨਗੇ। ਆਖਰੀ ਸਵਾਲ ਆ ਮੇਰਾ, ਸੰਭਾਵਿਤ ਗੱਠਜੋੜ ਵੀਹ ਸੌ ਸਤਾਈ ਦੇ ਵਿੱਚ ਕਿਹੜੀ ਪਾਰਟੀ ਨਾਲ ਮੰਨ ਕੇ ਚੱਲੀਏ ਤੁਹਾਡਾ?
ਦੇਖੋ, ਰਾਜਨੀਤੀ ਜਿਹੜੀ ਆ, ਜਦੋਂ ਆਪਾਂ ਰਾਜਨੀਤੀ ਦੀ ਗੱਲ ਕਰਦੇ ਆ, ਉਹ ਸੰਭਾਵਨਾਵਾਂ ਦੇ ਉੱਪਰ ਆਧਾਰਿਤ ਰਹਿੰਦੀ ਹੈ।
ਜੀ ਹੂੰ ਹੂੰ
ਅੱਜ ਕਿਉਂਕਿ ਅਸੀਂ ਅੰਦੋਲਨ ਖੜਾ ਕਰਨ ਚ ਲੱਗੇ ਹੋਏ ਆ, ਜਿਹੜੇ ਗੱਠਜੋੜ ਆ ਉਹ ਤਾਂ ਇਲੈਕਸ਼ਨ ਦੇ ਲਾਗੇ ਜਾ ਕੇ ਸੋਚ ਵਿਚਾਰ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਅਸੀਂ ਬਹੁਜਨ ਸਮਾਜ ਪਾਰਟੀ ਲੋਕਤੰਤਰਿਕ ਕਦਰਾਂ ਕੀਮਤਾਂ ਨੂੰ ਮੰਨਣ ਵਾਲੀ ਪਾਰਟੀ ਹੈ।
ਠੀਕ ਹੈ।
ਅਸੀਂ ਤਾਂ ਜਨਤਾ ਦੀ ਰਾਏ ਲਵਾਂਗੇ, ਪਾਰਟੀ ਸਟੇਟ ਕਮੇਟੀ 'ਚ ਡਿਸਕਸ ਕਰਾਂਗੇ, ਸੈਂਟਰ ਨੂੰ ਫੀਡਬੈਕ ਦੇਵਾਂਗੇ, ਸੈਂਟਰਲ ਐਗਜ਼ੀਕਿਊਟਿਵ ਕਮੇਟੀ ਦੇ ਵਿੱਚ ਉਹਦੇ ਤੇ ਡਿਸਕਸ਼ਨ ਹੋਊਗੀ, ਫਿਰ ਕੋਈ ਡਿਸੀਜਨ ਹੋਊਗਾ।
ਠੀਕ ਹੈ ਜੀ। ਜੀ
ਗੱਠਜੋੜ ਦੇ ਬਾਰੇ ਅੱਜ ਕੁਝ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਮੇਂ ਤੋਂ ਅਜੇ ਬਹੁਤ ਜਲਦੀ ਆਏ, ਪਰੰਤੂ ਅਸੀਂ ਸਮਾਜਿਕ ਗੱਠਜੋੜ ਬਣਾਉਣ ਦੇ ਉੱਪਰ ਪੂਰਾ ਧਿਆਨ ਫੋਕਸ ਕਰਾਂਗੇ, ਜਿਹੜਾ ਗੁਰੂ ਨਾਨਕ ਨੇ, ਗੁਰੂ ਗੋਬਿੰਦ ਨੇ, ਗੁਰੂ ਅਰਜਨ ਨੇ ਜਿਸ ਗੱਠਜੋੜ ਲਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਬਾਣੀ ਇਕੱਠੀ ਕੀਤੀ, ਉਹ ਇੱਕ ਧਾਰਮਿਕ ਪਲੇਟਫਾਰਮ ਦੇ ਮਾਧਿਅਮ ਤੋਂ ਸਾਡਾ ਮਾਰਗਦਰਸ਼ਨ ਕਰਦੇ ਆ।
ਜੀ
ਤਾਂ ਅਸੀਂ ਉਹਨੂੰ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਇਕੱਠਾ ਕਰਕੇ ਅਸੀਂ ਪੰਜਾਬ ਨੂੰ ਹਰ ਕਿਸਮ ਦੀ ਬੁਰਾਈ ਤੋਂ ਮੁਕਤ ਕਰਾਂਗੇ।
ਕਿ ਜਿਹੜੇ ਅਹੁਦੇਦਾਰ ਚੁਣੇ ਜਾਂਦੇ ਆ ਜਾਂ ਉਮੀਦਵਾਰਾਂ ਦੇ ਐਲਾਨ ਹੁੰਦੇ ਆ, ਮੈਂ ਬਿਲਕੁਲ ਆਖਰ ਦੇ ਵਿੱਚ ਸੰਖੇਪ ਪੁੱਛਣਾ ਚਾਹੁੰਦਾ, ਕੀ ਪਾਰਟੀ ਦਾ ਇੰਟਰਨਲ ਸਟਰਕਚਰ ਡੈਮੋਕ੍ਰੈਟਿਕ ਹੈ?
ਮੈਂ ਆਪਣੀ ਪ੍ਰਧਾਨਗੀ ਦੀ ਤੁਹਾਨੂੰ ਗਰੰਟੀ ਦੇ ਸਕਦਾ ਕਿ ਮੈਂ ਤੁਹਾਨੂੰ ਕਿਹਾ ਨਾ ਕਿ ਮੈਂ ਮੈਂ ਬਹੁਤ ਜ਼ਿਆਦਾ ਆਲੋਚਨਾ ਤੇ ਸਮਾਂ ਗਵਾਉਣ ਦੇ ਬਜਾਏ ਮੈਂ ਆਪਣੇ ਸਮੇਂ 'ਚ ਇਹ ਚਾਹੂੰਗਾ ਕਿ ਲੋਕਤੰਤਰ ਦੇ ਵਿੱਚ ਦੇਖੋ, ਲੋਕਤੰਤਰ ਸਿਹਤਮੰਦ ਜਿਹੜਾ ਨਾ, ਉਹਦੀ ਇਹ ਨਿਸ਼ਾਨੀ ਆ ਕਿ ਤੁਹਾਡੇ ਕਿਸੇ ਦੇ ਵਿਚਾਰ ਨਹੀਂ ਵੀ ਰਲਦੇ ਤੇ ਤੁਸੀਂ ਉਹਦੇ ਸਨਮਾਨ ਦੀ ਭਾਵਨਾ ਰੱਖੋ।
ਜੀ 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 ਹੂੰ ਹੂੰ ਜੀ ਜੀ
ਇਸ ਕਰਕੇ ਸਾਨੂੰ ਆਪਣੀ ਪਾਰਟੀ ਦੇ ਅੰਦਰ ਬਿਲਕੁਲ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੇ ਵਰਕਰ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਦਾ ਵਿਸ਼ਵਾਸ ਹਾਸਲ ਕਰਕੇ ਫਿਰ ਸਾਨੂੰ ਅੱਗੇ ਵਧਣਾ।
ਓਕੇ
ਐਸੇ ਯਤਨ ਕਰਾਂਗੇ ਤਾਂ ਕਿ ਕਿਸੇ ਕਿਸਮ ਦੀ ਕਿਸੇ ਦੇ ਸੈਂਟੀਮੈਂਟਸ ਨੂੰ ਕੋਈ ਠੇਸ ਨਾ ਪਹੁੰਚੇ।
ਜੀ, ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ ਇੰਨਾ ਸਮਾਂ ਦੇਣ ਦੇ ਲਈ। ਮੈਨੂੰ ਪਤਾ ਤੁਸੀਂ ਪੂਰੀ ਸਰਗਰਮੀ ਚੋਂ ਔਰ ਲਗਾਤਾਰਤਾ ਦੇ ਨਾਲ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਤੁਹਾਡਾ ਜਿਹੜਾ ਟਰੈਵਲਿੰਗ ਟਾਈਮ ਆ, ਉਹਦੇ ਵਿੱਚੋਂ ਅਸੀਂ ਸਮਾਂ ਲਿਆ। ਇਸ ਗੱਲਬਾਤ ਦੇ ਲਈ, ਰੁਝੇਵਿਆਂ ਚੋਂ ਸਮਾਂ ਕੱਢਣ ਲਈ ਕਰੀਮਪੁਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ। ਮੈਂ ਤੁਹਾਡੇ ਰਾਹੀਂ ਆਖਿਰ 'ਚ ਐਨ ਆਰ I ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਪੰਜਾਬ ਨੂੰ ਮੌਜੂਦਾ ਸੰਕਟ ਦੇ ਸਮੇਂ ਚੋਂ ਕੱਢਣ ਲਈ ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਦੇ ਉੱਪਰ ਵਿਚਾਰ ਕਰਨ, ਸਹਿਯੋਗ ਕਰਨ।
ਜੀ। ਜ਼ਰੂਰ। ਜੀ ਜੀ।
ਸਾਰੀਆਂ ਸੰਗਤਾਂ ਦਾ ਔਰ ਤੁਹਾਡਾ ਖਾਸ ਤੌਰ ਤੇ ਸ਼ੁਕਰੀਆ, ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਸ ਸਾਡੇ ਵੱਲੋਂ ਸ਼ੁਭ ਇੱਛਾਵਾਂ ਜੀ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਦੋਸਤੋ, ਇਹ ਸਨ ਜੀ, ਬਹੁਤ ਧੰਨਵਾਦ ਜੀ। ਦੋਸਤੋ, ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜਿਨ੍ਹਾਂ ਨੇ ਹੁਣ ਤੋਂ ਇੱਕ ਮਹੀਨਾ ਪਹਿਲਾਂ ਵਾਗਡੋਰ ਪੰਜਾਬ ਯੂਨਿਟ ਦੀ B S P ਦੀ ਖਾਸ ਤੌਰ ਤੇ ਸਾਂਭੀ। ਉਹ ਸਮਾਂ ਸੀ ਜਦੋਂ ਜਸਵੀਰ ਸਿੰਘ ਗੜ੍ਹੀ ਹੋਣਾ ਨੂੰ ਅਹੁਦੇ ਤੋਂ ਫਾਰਗ ਕੀਤਾ ਗਿਆ ਤੇ ਉਸ ਤੋਂ ਬਾਅਦ ਕੁਝ ਚਰਚਾਵਾਂ ਹੋਈਆਂ, ਜਸਵੀਰ ਸਿੰਘ ਗੜ੍ਹੀ ਹੋਣਾ ਵੱਲੋਂ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਲੇਕਿਨ ਅੱਜ ਕਿਸੇ ਵੀ ਤਰ੍ਹਾਂ ਦੀ ਆਲੋਚਨਾ 'ਚ ਪੈਣ ਦੀ ਬਜਾਏ ਜਿੰਨੀ ਕੁ ਗੱਲਬਾਤ ਅੱਜ ਅਵਤਾਰ ਸਿੰਘ ਕਰੀਮਪੁਰੀ ਹੋਣਾ ਦੇ ਨਾਲ ਹੋਈ, ਉਸ ਦੇ ਵਿੱਚ ਉਹਨਾਂ ਨੇ ਭਵਿੱਖੀ ਯੋਜਨਾਵਾਂ ਜਾਂ ਪਾਰਟੀ ਦਾ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਕਾਡਰ ਆ ਉਹਦੇ ਬਾਰੇ ਵੱਧ ਚਰਚਾ ਕੀਤੀ। ਕਿਸੇ ਵੀ ਤਰ੍ਹਾਂ ਦੀ ਗੱਠਜੋੜ ਦੀ ਸੰਭਾਵਨਾ ਤੋਂ ਹਾਲ ਦੀ ਘੜੀ ਉਹਨਾਂ ਨੇ ਇਨਕਾਰ ਕੀਤਾ, ਕਿਉਂਕਿ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਸਮਾਂ ਹੈ ਔਰ ਰਾਜਨੀਤੀ ਦੇ ਵਿੱਚ ਕਿਤੇ ਵੀ ਕੁਝ ਵੀ ਸੰਭਵ ਹੈ। ਇਹ ਸਾਰੀਆਂ ਗੱਲਾਂ ਬਾਤਾਂ ਆਉਂਦੇ ਸਮੇਂ ਦੇ ਵਿੱਚ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਇਸ ਇੰਟਰਵਿਊ ਨੂੰ ਤੁਹਾਡੇ ਲਈ ਬ੍ਰੌਡਕਾਸਟ ਵੀ ਦੁਬਾਰਾ ਕਰਾਂਗੇ ਰੇਡੀਓ ਦੇ ਉੱਤੇ ਅਤੇ ਇਸ ਦੀ ਆਡੀਓ ਨੂੰ ਵੀ ਅਲੱਗ ਅਸੀਂ ਰੀਬ੍ਰੌਡਕਾਸਟ ਤੁਹਾਡੇ ਲਈ ਕਰਾਂਗੇ। ਤੁਹਾਡਾ ਸਾਰਿਆਂ ਦਾ ਸਾਥ ਦੇਣ ਲਈ, ਸਹਿਯੋਗ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਉਚੇਚੇ ਤੌਰ ਤੇ ਮੈਂ ਧੰਨਵਾਦ ਕਰਾਂਗਾ ਵੀਰ ਰੇਸ਼ਮ ਸਿੰਘ ਕਰੀਮਪੁਰੀ ਹੋਣਾ ਦਾ, ਜਿਨ੍ਹਾਂ ਦੀ ਬਦੌਲਤ ਇਹ ਮੁਲਾਕਾਤ ਸੰਭਵ ਹੋ ਸਕੀ। ਇੱਕ ਵਾਰ।